ਗਰੀਨ ਗਾਰਡਨ ਇਨਕਲੇਵ ਨਜ਼ਦੀਕ ਗੋਲਡਨ ਗੇਟ ਹਾਈਵੇ ਤੇ ਸਥਿਤ ਹੈ। ਇਸ ਕਲੋਨੀ ਬਣੀ ਨੂੰ 20 ਸਾਲ ਹੋ ਗਏ ਹਨ। ਉਸ ਵੇਲੇ ਤੋਂ ਇਸ ਕਲੋਨੀ ਵਿੱਚ ਰਿਟਾਇਰਡ ਅਫਸਰਾਂ ਸਮੇਤ ਕਈ ਲੋਕਾਂ ਨੇ ਕਰੋੜਾਂ ਰੁਪਏ ਖਰਚ ਕੇ ਜਗ੍ਹਾ ਖਰੀਦੀ ਸੀ ਤੇ ਕੋਠੀਆਂ ਬਣਾਈਆਂ ਸਨ, ਪਰ ਹੁਣ ਉਹ ਆਪਣੇ ਆਪ ਨੂੰ ਠੱਗੇ ਹੋਏ ਮਹਿਸੂਸ ਕਰ ਰਹੇ ਹਨ, ਕਿਉਂਕਿ ਕਲੋਨੀ ਕੋਲੋਨਾਈਜ਼ਰ ਵੱਲੋਂ ਇਹਨਾਂ ਲੋਕਾਂ ਨੂੰ ਨਾ ਤਾਂ ਸੀਵਰੇਜ ਦੀ ਸਹੂਲਤ ਦਿੱਤੀ ਗਈ ਹੈ, ਨਾ ਹੀ ਪੀਣ ਵਾਲੇ ਪਾਣੀ ਦੀ ਤੇ ਨਾ ਹੀ ਉੱਥੇ ਬਿਜਲੀ ਬੋਰਡ ਵਾਲੇ ਮੀਟਰ ਲਗਾ ਰਹੇ ਹਨ। ਲੋਕ ਬਹੁਤ ਪਰੇਸ਼ਾਨ ਅਤੇ ਦੁਖੀ ਹਨ ਅਤੇ ਅਨੇਕਾਂ ਵਾਰ ਪੁੱਡਾ ਅਧਿਕਾਰੀਆਂ ਨੂੰ ਸ਼ਿਕਾਇਤਾਂ ਕਰ ਚੁੱਕੇ ਹਨ, ਪਰ ਕੋਈ ਵੀ ਸੁਣਵਾਈ ਨਹੀਂ ਹੋ ਰਹੀ। ਪੱਤਰਕਾਰਾਂ ਵੱਲੋਂ ਪੁੱਡਾ ਦੇ ਦਫ਼ਤਰ ਜਾ ਕੇ ਅਧਿਕਾਰੀ ਨਾਲ ਗੱਲਬਾਤ ਕਰਨੀ ਚਾਹੀ ਤਾਂ ਉਹਨਾਂ ਨੇ ਕਿਹਾ ਕਿ ਉਹ ਸਾਨੂੰ ਲਿਖਤੀ ਕੰਪਲੇਂਟ ਲਿਆ ਕੇ ਦੇਣ ਤਾਂ ਜੋ ਉਹਨਾਂ ਦਾ ਜਲਦ ਤੋਂ ਜਲਦ ਮਸਲਾ ਹੱਲ ਕਰਵਾਇਆ ਜਾ ਸਕੇ।
ਗੋਲਡਨ ਗੇਟ ਦੇ ਬਿਲਕੁਲ ਨਜ਼ਦੀਕ ਇੱਕ ਕਲੋਨੀ ਹੈ, ਜਿੱਥੋਂ ਦੇ ਵਸਨੀਕ ਪਿਛਲੇ 5 ਸਾਲ ਤੋਂ ਇੱਥੇ ਜਗ੍ਹਾ ਖਰੀਦ ਕੇ ਕੋਠੀਆਂ ਪਾ ਰਹੇ ਨੇ, ਪਰ ਉਹਨਾਂ ਦੀਆਂ ਕੋਠੀਆਂ ਦੇ ਵਿੱਚ ਨਾ ਤੇ ਮੀਟਰ ਲੱਗ ਰਹੇ ਨੇ, ਨਾ ਕੋਈ ਸੀਵਰੇਜ ਦੀ ਸਹੂਲਤ ਹੈ, ਨਾ ਪਾਣੀ ਦੀ ਸਹੂਲਤ ਹੈ ਤੇ ਲੋਕ ਆਪਣੇ ਆਪ ਨੂੰ ਠੱਗੇ ਹੋਏ ਮਹਿਸੂਸ ਕਰ ਰਹੇ ਹਨ। ਤੇ ਅਸੀਂ ਗੱਲਬਾਤ ਕਰਦੇ ਹਾਂ ਇੱਥੋਂ ਦੇ ਇੱਕ ਵਸਨੀਕ ਸਰਦਾਰ ਐਮਪੀ ਸਿੰਘ ਨਾਲ। ਕੀ ਕਹਿਣਾ ਚਾਹੋਗੇ ਤੁਸੀਂ ਸਰ?
ਬੇਨਤੀ ਇੱਦਾਂ ਜੀ ਵੀ ਅਸੀਂ ਗਾਰਡਨ ਗ੍ਰੀਨ ਅਨਕਲੇਵ ਦੇ ਵਸਨੀਕ ਆ ਤੇ ਅਸੀਂ ਇਹ ਪੁੱਡਾ, ਬੀਇੰਗ ਏ ਪੁੱਡਾ ਅਪਰੂਵਡ ਕਲੋਨੀ ਜਿਹੜੀ ਆ, ਕਾਲੋਨਾਈਜ਼ਰ ਸ਼ਸ਼ੀਪਾਲ ਉਹਦੇ ਵੱਲੋਂ ਅਪਰੂਵ ਕੀਤੀ ਗਈ ਸੀਗੀ। ADA PUDA, Amritsar development authority ਵੱਲੋਂ ਮਨਜ਼ੂਰਸ਼ੁਦਾ ਹੈ। ਜਦੋਂ ਇਹ ਕਲੋਨੀ ਕੱਟੀ ਗਈ ਤਾਂ ਸਾਨੂੰ ਬੜੇ ਸਾਜ਼ਬਾਜ਼ ਦਿਖਾਏ ਗਏ ਵੀ ਅਸੀਂ ਸੀਵਰ ਦੇਵਾਂਗੇ, ਪਾਣੀ ਦੇਵਾਂਗੇ, ਮਤਲਬ ਕਿ ਹਰ ਜੋ ਵੀ ਸਹੂਲਤ ਹੈਗੀ ਆ, ਇੱਕ ਪਬਲਿਕ ਅਮੈਨਿਟੀਜ਼ ਆ, ਸਾਰੀਆਂ ਪੂਰੀਆਂ ਕਰਾਂਗੇ। ਅਸੀਂ ਉਹਦੇ ਮੁਤਾਬਕ ਇਹ ਮਹਿੰਗੇ ਭਾਅ 'ਤੇ ਪਲਾਟ ਲੈ ਲਏ। ਮਹਿੰਗੇ ਭਾਅ 'ਤੇ ਪਲਾਟ ਲੈ ਕੇ ਅਸੀਂ ਜਿਹੜੀ ਵੀ ਆਪਣੀ ਸਰਮਾਇਆ ਸੀਗੀ ਉਹ ਕੋਠੀਆਂ 'ਤੇ ਲਾ ਕੇ ਤੇ ਸ਼ੁਰੂ ਕਰਤਾ। ਜਦੋਂ ਇਨ ਬਿਟਵੀਨ ਇਹ ਤਕਰੀਬਨ 16-17 ਤੱਕ ਕੁਛ ਘਰਾਂ ਨੂੰ ਇਹਨਾਂ ਨੇ, ਸਰਕਾਰ ਨੇ ਕਨੈਕਸ਼ਨ ਦਿੱਤੇ। 16 ਤੋਂ ਬਾਅਦ ਬਾਕੀ ਕਨੈਕਸ਼ਨ ਇੱਕਦਮ ਬੰਦ ਕਰਤੇ। ਹੁਣ ਵੇਖੋ ਤੁਹਾਡੇ ਸਾਹਮਣੇ ਇੱਥੇ ਕੋਠੀਆਂ, 1-1 ਕਰੋੜ ਦੀ ਕੋਠੀ ਘੱਟੋ ਘੱਟ ਪੈਸਾ ਲੱਗਾ ਤੇ ਖੰਡਰ ਬਣੇ ਆ। ਉਹ ਲੋਕੀ ਰੋਣ ਡਏ ਨੇ ਵੀ ਹੁਣ ਅਸੀਂ ਕੀ ਕਰੀਏ। ਨਾ ਤਾਂ ਅੰਮ੍ਰਿਤਸਰ ਡਿਵੈਲਪਮੈਂਟ ਅਥਾਰਟੀ ਸਾਡੀ ਕੋਈ ਮੰਨਦੀ ਆ, ਨਾ ਹੀ ਸ਼ਸ਼ੀਪਾਲ ਕਾਲੋਨਾਈਜ਼ਰ ਉਹ ਸਾਨੂੰ ਕੋਈ ਰਾਹ ਦਿਖਾਉਂਦਾ। ਸਿਰਫ ਆਨੇ ਬਹਾਨੇ, ਇਹ ਕਰਦੇ ਆ, ਉਹ ਕਰਦੇ ਆ, ਇਹ ਕਰਦੇ ਆ। ਅਜੇ ਤੱਕ ਸਾਡੇ ਪੱਲੇ ਕੁਛ ਨਹੀਂ ਪਿਆ। ਪਿਛਲੇ ਸਮੇਂ 'ਚ ਮੰਤਰੀ ਸਾਹਿਬ ਆਏ ਸੀਗੇ, ਉਹ ਸਾਨੂੰ ਵਿਸ਼ਵਾਸ ਦਵਾ ਕੇ ਗਏ ਸੀਗੇ ਵੀ ਨਹੀਂ, ਸੀਵਰ ਦਾ ਤੁਹਾਡਾ ਮਸਲਾ ਹੱਲ ਹੋ ਜਾਏਗਾ, ਕਿਉਂਕਿ ਉਹ ਉਦਘਾਟਨ ਵੀ ਕਰ ਗਏ ਸੀ ਤੇ ਬਿਜਲੀ ਦਾ ਮੈਂ ਕੋਸ਼ਿਸ਼ ਕਰਾਂਗਾ ਵੀ ਇਹ ਵੀ ਤੁਹਾਡਾ ਹੋ ਜਾਏ, ਪਰ ਅਜੇ ਤੱਕ ਉਹ ਮਸਲਾ ਇਨ ਬਿਨ ਜਿਉਂ ਦਾ ਤਿਉਂ ਹੀ ਆ। ਅਸੀਂ ਇਹ ਪਛਤਾ ਰਹੇ ਹਾਂ ਵੀ ਕਦੋਂ ਸਾਨੂੰ ਬਿਜਲੀ ਦੇ ਬਿੱਲ ਮਿਲਣਗੇ, ਬਿਜਲੀ ਦੇ ਕਨੈਕਸ਼ਨ ਮਿਲਣਗੇ ਤੇ ਕਦੋਂ ਸਾਡਾ ਸਾਹ ਸੌਖਾ ਹੋ ਗਿਆ, ਕਿਉਂਕਿ ਹੁਣ ਤੱਕ ਜਿਹੜੇ ਵੀ ਕਨੈਕਸ਼ਨ, ਜਿਹੜੀਆਂ ਵੀ ਬਿਲਡਿੰਗਾਂ ਬਣੀਆਂ ਨੇ, ਉਹ ਉਹ ਬਿਲਡਿੰਗਾਂ ਦੇ ਵਿੱਚ ਅਸੀਂ ਕੋਰਟ ਕਚਹਿਰੀਆਂ 'ਚ ਧੱਕੇ ਖਾ ਕੇ, ਵਕੀਲਾਂ ਨੂੰ ਵੱਧ ਤੋਂ ਵੱਧ ਫੀਸ ਦੇ ਕੇ, ਥਰੂ ਕੰਜ਼ਿਊਮਰ ਕੋਰਟ ਜਾਂ ਲੋਕ ਅਦਾਲਤ ਰਾਹੀਂ ਫੈਸਲੇ ਲਵਾਏ ਆ ਤੇ ਉਹਨਾਂ ਨੇ ਵੀ ਟੈਂਪਰੇਰੀ ਕਨੈਕਸ਼ਨ ਦਿੱਤੇ ਆ। ਟੈਂਪਰੇਰੀ ਕਨੈਕਸ਼ਨ ਦਾ ਰੇਟ ਜਿਹੜਾ ਉਹ 12 ਰੁਪਏ ਅਸੀਂ ਪਰ ਮੰਥ ਉਹ ਭਰ ਰਹੇ ਆ ਤੇ ਜਿਹੜੇ 600 ਯੂਨਿਟ ਦੀ ਮਾਫੀ ਆ, ਉਹ ਸਾਨੂੰ ਕੋਈ ਨਹੀਂ ਹੈ। ਇਸ ਕਰਕੇ ਅਸੀਂ ਸੰਤਾਪ ਭੁਗਤ ਰਹੇ ਆ। ਸਰਕਾਰ ਨੂੰ ਅਪੀਲ ਆ ਵੀ ਇਹ ਸਾਡੇ ਵੱਲ, ਮੰਤਰੀ ਜੀ ਨੂੰ ਅਪੀਲ ਆ ਵੀ ਸਾਡੀ ਸੁਣਵਾਈ ਕੀਤੀ ਜਾਵੇ ਤੇ ਸਾਡੇ ਵੱਲ ਥੋੜ੍ਹਾ ਦਿਸ਼ਾ ਦੇਸ਼ ਦਿੱਤੇ ਜਾਣ ਤਾਂ ਕਿ ਅਸੀਂ ਆਪਣੀ ਚੰਗੀ ਜ਼ਿੰਦਗੀ ਬਸਰ ਕਰ ਸਕੀਏ।
ਮੌਜੂਦਾ ਕੌਂਸਲਰ, ਉਹਨਾਂ ਨੂੰ ਜਦੋਂ ਫੋਨ ਕਰੀਏ, ਉਹ ਫੋਨ ਹੀ ਨਹੀਂ ਚੱਕਦੇ। ਠੀਕ ਹੈ, ਕਦੀ ਉਹਨਾਂ ਜਵਾਬ ਹੀ ਨਹੀਂ ਦਿੱਤਾ ਤੇ ਨਾ ਸਟਰੀਟ ਲਾਈਟਾਂ 'ਜੇ, ਨਾ ਸੜਕਾਂ 'ਜੇ ਤੇ ਨਾ ਹੀ ਸੀਵਰੇਜ ਹੈਗੇ 'ਜੇ। ਬਹੁਤ ਪਰੇਸ਼ਾਨ ਆ, ਗੰਦਾ ਪਾਣੀ, ਬਹੁਤ ਜ਼ਿਆਦਾ ਬਦਬੂ ਆ ਰਹੀ ਹੈ। ਅਸੀਂ ਦੇਖੋ ਇਹ ਬੂਟੀ ਨਹੀਂ ਕਟਾ ਰਹੇ ਕਿਉਂਕਿ ਬੂਟੀਆਂ ਦੇ ਥੱਲੇ ਅਸੀਂ ਮਟਕੀਆਂ ਤੋੜ ਕੇ ਖੁਦ ਪਾਣੀ ਉਧਰੋਂ ਦੀ ਨਿਕਾਸੀ ਕੱਢੀ ਹੋਈ ਹੈ ਤੇ ਇਹ ਕਿੰਨੀ ਦੇਰ ਤੱਕ ਚੱਲੇਗਾ ਜੀ?
ਕੀ ਮੰਗ ਕਰਦੇ ਪ੍ਰਸ਼ਾਸਨ?
ਮੰਗ ਇਹੀ ਪ੍ਰਸ਼ਾਸਨ ਨੂੰ ਕਰਦੇ ਹਾਂ ਕਿ ਜਦੋਂ ਇਹ ਵੋਟਾਂ ਲੈਣੀਆਂ ਹੁੰਦੀਆਂ, ਉਦੋਂ ਤੇ ਆਉਂਦੇ ਨੇ, ਉਦੋਂ ਬੜਾ ਆਸ਼ਵਾਸਨ ਦਵਾਉਂਦੇ ਆ ਕਿ ਅਸੀਂ ਜੀ ਕਰਾਂਗੇ ਜੀ, ਸਾਨੂੰ ਤੁਸੀਂ ਵੋਟਾਂ ਪਾਓ, ਜਿਤਾਓ, ਇਹ ਕਰੋ, ਉਹ ਕਰੋ। ਤੇ ਜਦੋਂ ਇਹ ਬਣ ਜਾਂਦੇ ਨੇ ਕੁਝ, ਤੇ ਉਦੋਂ ਕੋਈ ਇਹ ਫੋਨ ਨਹੀਂ ਚੱਕਦਾ ਬੰਦਾ ਤੇ ਨਾ ਕੋਈ ਸਾਰ ਲੈਂਦਾ ਜੇ। ਭਰੋਸਾ ਦਵਾ ਕੇ ਚੱਲ ਜਾਂਦੇ ਨੇ, ਮੁੜ ਕੇ ਕੋਈ ਨਹੀਂ ਜੇ ਆਉਂਦਾ।
ਗਰੀਨ ਗਾਰਡਨ ਇਨਕਲੇਵ, ਪੁੱਡਾ ਅਪਰੂਵਡ ਕਲੋਨੀ, ਨਜ਼ਦੀਕ ਗੋਲਡਨ ਗੇਟ ਅੰਮ੍ਰਿਤਸਰ, ਉੱਥੋਂ ਦੇ ਲੋਕਾਂ ਨੂੰ 20 ਸਾਲ ਤੋਂ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਲੋਕਾਂ ਦਾ ਕਹਿਣਾ ਹੈ ਕਿ ਉਹਨਾਂ ਨੇ ਆਪਣੀ ਕੀਮਤੀ ਪੂੰਜੀ ਖਰਚ ਕਰਕੇ ਇਹ ਪਲਾਟ ਖਰੀਦੇ ਸਨ ਤੇ ਜਦੋਂ ਉਹਨਾਂ ਨੇ ਕਰੋੜਾਂ ਰੁਪਏ ਲਾ ਕੇ ਪਲਾਟ ਬਣਾਏ ਤੇ ਨਾ ਤੇ ਉਹਨਾਂ ਦੇ ਬਿਜਲੀ ਦੇ ਮੀਟਰ ਲੱਗ ਰਹੇ ਹਨ, ਨਾ ਉਹਨਾਂ ਸਪਲਾਈ ਮਿਲ ਰਹੀ ਹੈ ਤੇ ਨਾ ਹੀ ਪੀਣ ਵਾਲਾ ਪਾਣੀ। ਲੋਕ ਆਪਣੇ ਆਪ ਨੂੰ ਠੱਗੇ ਹੋਏ ਮਹਿਸੂਸ ਕਰ ਰਹੇ ਹਨ। ਤੇ ਅੱਜ ਅਸੀਂ ਆਏ ਸਾਂ ਪੁੱਡਾ ਦੇ ਦਫ਼ਤਰ ਤੇ ਪੁੱਡਾ ਦੇ ਅਧਿਕਾਰੀ ਨਾਲ ਗੱਲਬਾਤ ਕਰਨ ਤੇ ਉਹਨਾਂ ਨੇ ਕਿਹਾ ਕਿ ਸਾਡੇ ਕੋਲ ਜਦ ਕੰਪਲੇਂਟ ਆਏਗੀ ਤਾਂ ਅਸੀਂ ਉਸ ਦਾ ਮਸਲਾ ਹੱਲ ਕਰਾਂਗੇ। Fastway Amritsar khabarnama ਤੋਂ ਅਮਰੀਕ ਸਿੰਘ ਵਾਲਾ ਦੀ ਰਿਪੋਰਟ।